ਮਗਰੋਂ ਕੀ ਹੁੰਦਾ ਤੇ ਕੀ ਨਹੀਂ, ਹੈਂ? ਇਹਦਾ ਮਤਲਬ ਕੀ ਆ ਸਾਡੇ ਘਰ ਆਣ ਕੇ ਸਾਨੂੰ ਗੱਲਾਂ ਕਰਨ ਦੀਆਂ? ਅਸੀਂ ਨਹੀਂ ਇਹਦੀਆਂ ਗੱਲਾਂ ਸੁਣਨੀਆਂ ਤੇ ਨਾ ਸਾਨੂੰ ਕੋਈ ਲੋੜ ਹੈ। ਆਉਂਦਾ ਅੱਜ ਤੁਹਾਡਾ ਡੈਡੀ ਤੇ ਮੈਂ ਦੱਸਣੀ ਆ ਵੀ ਅੱਜ ਇਹਨੇ, ਇਹ ਮੁੰਡੇ ਨੇ ਨਾ ਆਪਣੀ ਸੱਸ ਕੋਲ ਮੈਨੂੰ ਗੱਲਾਂ ਕਰਵਾਈਆਂ ਨੇ।
ਭੈਣ ਜੀ, ਫਿਰ ਹੁਣ ਕਿਸ ਤਰ੍ਹਾਂ ਟਾਈਮ ਪਾਸ ਹੋਊਗਾ? ਇਸ ਤਰ੍ਹਾਂ ਹੀ ਕਰਦੇ ਰਹੋਗੇ?
ਤੇ ਤੇਰੀ ਧੀ ਨੂੰ ਪਤਾ ਹੋਏ ਕਿਸ ਤਰ੍ਹਾਂ ਪਾਸ ਹੋਏਗਾ। ਉਹ ਕਰਨ ਵਾਲੇ ਪਾਸੇ ਨਹੀਂ ਆਉਂਦੇ, ਟਾਈਮ ਪਾਸ ਤੇ ਕਰੀਏ ਕੀ?
ਧੀ ਸਾਡੀ ਕੁਛ ਨਹੀਂ ਆਂਦੀ, ਇਹ ਜਿੰਨਾ ਕਸੂਰ ਤੁਹਾਡਾ ਜੇ। ਮੈਂ ਮੂੰਹ ਤੇ ਕਹਿੰਦੀ ਆ।
ਅੱਛਾ, ਧੀ ਕੁਛ ਨਹੀਂ ਆਂਦੀ?
ਨਾ।
ਕਿਤੇ ਕੰਧ ਬੂਹੇ ਲੱਗ ਕੇ ਆਣ ਕੇ ਸੁਣੀ, ਲੋਕੀ ਜਦੋਂ ਕੰਧਾਂ ਨਾਲ ਲੱਗੇ ਹੁੰਦੇ ਤੇ ਕੰਨਾਂ 'ਚ ਉਂਗਲੀਆਂ ਪਾਉਂਦੇ ਆ ਜਦੋਂ ਬੋਲਦੀ ਆ।
ਤੁਹਾਡੇ ਪਿੰਡ ਦੇ ਲੋਕੀ ਸਾਨੂੰ ਦੱਸਦੇ ਆ, ਅਸੀਂ ਸਭ ਕੁਝ ਸੁਣਦੇ ਆ, ਪਰ ਅਸੀਂ ਮੂੰਹੋਂ ਗੱਲ ਕੱਢਣੀ ਚਾਹੁੰਦੇ ਨਹੀਂਗੇ। ਤੇ ਸਾਡਾ ਫਰਜ਼ ਬਣਦਾ, ਅਸੀਂ ਵੀ ਧੀਆਂ ਵਾ। ਜਾਂ ਦੋ ਤਾਂ ਤੁਸੀਂ ਜੀ ਜੇ, ਤੇ ਤੁਸੀਂ ਆਪੋ ਚ ਨਹੀਂ ਕਿਤੇ ਲਾ ਕੇ ਖਾਂਦੀਆਂ।
ਖਾਂਦੀ ਤੇ ਇਹ ਨੀ ਗੀ, ਅਸੀਂ ਕੀ ਕਰੀਏ? ਅਸੀਂ ਤਾਂ ਬਥੇਰਾ ਦੇ ਅੱਗੇ ਹੱਥ ਜੋੜ ਜੋੜ ਕੇ ਵੀ ਟਾਈਮ ਕੱਢ ਕੇ ਵੇਖਿਆ। ਭੈਣ ਜੀ, ਤੁਸੀਂ ਕੋਈ ਗੱਲ ਨਾ ਹੀ ਕਰੋ ਤੇ ਚੰਗੀ ਗੱਲ ਹੈ, ਮੇਰੇ ਕੋਲ ਨਾ ਸੁਣੋ, ਮੈਂ ਬੜੀ ਸੜੀ ਜੇ ਤੁਹਾਨੂੰ ਮੈਂ ਦੱਸਾਂ।
ਪਰ ਪਤਾ ਜਦੋਂ ਸੁਣਾਉਣ ਤੇ ਆ ਗਿਆ, ਫਿਰ ਅਸੀਂ ਨਹੀਂ ਹਟਣਾ।
ਸੁਣਾ ਲਈ ਜਿਹੜੀਆਂ ਤੂੰ ਸੁਣਾਉਣੀਆਂ, ਸੁਣਾ ਲਈ।
ਆ ਫਿਰ ਇੱਕ ਦਿਨ ਤੇ ਹੰਨੇ ਬੰਨੇ ਹੋਣਾ, ਇਹ ਗੱਲ ਇਸ ਤਰ੍ਹਾਂ ਤੇ ਚੰਗਿਆਂ ਨੀ ਲੱਗੀ ਤਾਂ ਬੁਰਿਆਂ ਲੱਗੀ ਤਾਂ।
ਸੁਣਾ ਲਈ ਤੂੰ।
ਅਸੀਂ ਤੇ ਅੱਜ ਤੱਕ ਤੁਹਾਡਾ ਜ਼ੁਬਾਨ ਨੀ ਸਾਂਝੀ
ਆ ਕੋਲ ਬਹਿ ਕੇ, ਕੋਲ ਬਹਿ ਕੇ ਗੱਲਾਂ ਕਰਵਾਉਣ ਡਿਆ।
ਮੰਮੀ, ਪਤਾ ਕੀ ਆ, ਗੱਲਾਂ ਵੇਖੋ, ਜਿੱਦਾਂ ਤੁਹਾਨੂੰ ਗੁੱਸਾ ਆਉਂਦਾ ਵਾ, ਅਗਲਾ ਵੀ ਕਿੰਨਾ ਤੱਕ ਬਰਦਾਸ਼ਤ ਕਰੇਗਾ? ਅਗਲੇ ਦੇ ਵੀ ਧੀ ਭੈਣ ਆ, ਅਗਲੇ ਨੇ ਵੀ ਗੁੱਸਾ ਆਉਣਾ ਹੀ ਆ। ਹੁਣ ਕਿੰਨਾ ਕੁ ਚਿਰ ਅੱਗੇ ਤੈਨੂੰ ਵਿਚਾਰੇ ਨੇ ਚੁੱਪ ਕਰਾਇਆ ਵੀ ਨਾ ਕਰੋ, ਨਾ ਕਰੋ, ਅੱਜ ਤੱਕ ਨਹੀਂ ਉਹਨਾਂ ਕੋਈ ਗੱਲ ਕੀਤੀ। ਤੇ ਤੂੰ ਹੁਣ ਅਕਸਰ ਨੂੰ ਤੇ ਜਿਹਦੀ ਧੀ ਆ, ਉਹਨੇ ਅਕਸਰ ਬੋਲਣਾ ਹੀ ਆ। ਤੁਹਾਨੂੰ ਪਤਾ ਮੁੜ ਕੇ ਖਲਾਰੇ ਜਿਹੜੇ ਸਾਂਭੇ ਨਹੀਂ ਜਾਂਦੇ।
ਤੂੰ ਸਪੋਰਟ ਲੈ ਤਗੜਾ ਹੋ ਕੇ, ਤੂੰ ਤਗੜਾ ਹੋ ਕੇ ਸਪੋਰਟ ਲੈ।
ਮੰਮੀ, ਮੈਂ ਸਪੋਰਟ ਕਿਸੇ ਦੀ ਨਹੀਂ ਲੈਣ ਡਿਆ। ਮੇਰੇ ਲਈ ਤੁਸੀਂ ਵੀ ਓਨੇ ਜੇ, ਉਹ ਵੀ ਓਨੇ ਆ। ਮੈਨੂੰ ਸਾਰੇ ਪਰਿਵਾਰ ਦੇ ਜੀ ਜਿਹੜੇ ਇੱਕੋ ਜਿਹੇ ਬਰਾਬਰ ਨੇ। ਪਰ ਇਹ ਆ ਵੀ ਮੈਂ ਚਾਹੁੰਦਾ ਵਾਂ ਵੀ ਆਪਾਂ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵਧਾ ਕੇ ਨਾ ਬਹਿ ਜਾਈਏ, ਮੁੜ ਕੇ ਜਿਹੜੀਆਂ ਸਾਹਮਣੇ ਔਖੀਆਂ ਹੋ ਜਾਂਦੀਆਂ ਨੇ।
ਆ ਚੰਗੀਆਂ ਨਿੱਕੀਆਂ ਹੀ ਘਰ ਆਣ ਕੇ ਤੇ ਗੱਲਾਂ ਕਰਨ ਡਏ ਨੇ।
ਮੰਮੀ, ਕੋਈ ਕਿਸੇ ਨੂੰ ਗੱਲਾਂ ਨਹੀਂ ਕਰਦਾ, ਸਾਰੇ ਆਪਣੇ ਜੀ ਨੇ। ਗਲਤੀਆਂ ਹੋ ਜਾਂਦੀਆਂ ਨੇ, ਸਾਡੇ ਕੋਲ ਵੀ ਹੋ ਜਾਂਦੀਆਂ ਨੇ, ਹਰੇਕ ਇਨਸਾਨ ਕੋਲ ਹੋ ਜਾਂਦੀਆਂ ਨੇ, ਪਰ ਬੰਦਾ ਆਪਣੀ ਗਲਤੀ ਨੂੰ ਮੰਨੇ ਤੇ ਸਹੀ।
ਉਹ ਤੇਰੇ ਹੁੰਦਿਆਂ ਸੱਚੀ ਹੋਣ ਡਈ।
ਆਹ ਵੇਖੋ ਭੈਣ ਜੀ, ਤੁਹਾਡੇ ਗਾੜੀ ਜੋੜੇ ਹੱਥ, ਅਸੀਂ ਧੀਆਂ ਵਾਲੇ ਆ, ਅਸੀਂ ਨੀਵੇਂ ਆ, ਅਸੀਂ ਤੇ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ ਚਾਹੁੰਦੇ।
ਗੱਲ ਨਹੀਂ ਕਰਨੀ ਚਾਹੁੰਦੀ। ਘਰ ਆਣ ਕੇ ਤੇ ਬੱਤੀ ਬੱਤੀ ਗੱਲਾਂ ਕਰੀਏ ਤੇ ਆਹ ਜਿਹੜੇ ਤੇਰੀ ਸਪੋਰਟ 'ਚ ਨੇ ਤੇ ਉਹ ਸਗੋਂ ਹੀ ਤੂੰ ਤਾਂ ਚੜ੍ਹੀ ਐ ਤੇ ਅਜੇ ਅਸੀਂ ਕੋਈ ਗੱਲ ਹੀ ਨਹੀਂ ਕਰਦੇ। ਕੋਈ ਰਹਿੰਦੀ ਆ ਕਰਨ ਵਾਲੀ ਤਾਂ ਉਹ ਵੀ ਕਰਦੇ, ਕੋਈ ਸ਼ੱਕ ਨਾ ਰਹਿ ਜਾਏ ਤੈਨੂੰ।
ਮੰਮੀ, ਚਲੋ ਜਾਓ, ਕੀ ਕਰਨ ਡੇ ਜੇ ਤੁਸੀਂ?
ਨਾ ਤੈਨੂੰ ਨਹੀਂ ਪਤਾ ਲੱਗਦਾ, ਪਹੁੰਚੋ ਕੇ ਮੰਮੀ ਮੰਮੀ ਕਰਨਾ ਵਾ ਮੈਨੂੰ।
ਲੋਕ ਕੋਈ ਸੁਣੇ ਮੰਮੀ, ਕੋਈ ਘਰ ਦੇ ਖਲਾਰੇ
ਤੇ ਲੱਗੇ ਲੋਕੀ ਸੁਣ ਨਹੀਂ ਡਏ, ਸਾਰੇ ਸੁਣ ਡਏ ਨੇ।
ਤੁਸੀਂ ਤਾਂ ਮੰਮੀ ਸਿੱਧੀ ਗੱਲ ਵੀ ਪੁੱਠੀ ਪਾ ਲੈਂਦੇ।
ਨਹੀਂ ਤੂੰ ਬੜਾ ਸਪੋਰਟ ਲੈਣ ਡਿਆ ਵਾ। ਤੂੰ ਕਿਤੇ ਉੱਥੇ ਹੋ ਕੇ ਵਿੱਚ ਵੜ ਕੇ ਤੇ ਬੁੱਢੀਆਂ ਵਾਂਗੂ ਡਿਆ ਹਾਂ ਵਿੱਚ ਘੁਰ ਘੁਰ ਕਰਨ, ਤੈਨੂੰ ਨਹੀਂ ਪਤਾ ਲੱਗਦਾ ਵੀ ਮੇਰੀ ਮਾਂ ਦੇ ਵਿਰੁੱਧ ਗੱਲਾਂ ਕਰਨ ਡਈਆਂ ਨੇ।
ਮੰਮੀ, ਤੁਹਾਨੂੰ ਤੇ ਨਾ ਸਿਰਫ ਵਹਿਮ ਸਾਰੇ ਜਿਹੜੇ ਨਾ ਉਹ ਖਾ ਜਾਂਦੇ ਆ।
ਤੂੰ ਵੀ ਚੁੱਕ ਪਰ ਬਿਸਤਰਾ, ਮੈਂ ਨਹੀਂ ਰੱਖਣਾ ਤੈਨੂੰ।
ਨਾ ਹੁਣ ਅਸੀਂ ਕਿਸ ਤਰ੍ਹਾਂ ਕਰੀਏ?
ਜੇ ਤੁਸੀਂ ਏਡੇ ਦੁਖੀ ਜੇ, ਸਾਰਾ ਟੱਬਰ ਹੀ ਤੁਸੀਂ ਇੱਕੋ ਗੱਲ ਕਰੀ ਜਾਂਦੇ ਜੇ, ਤੇ ਫਿਰ ਹੁਣ ਕਿਤਨਾ, ਇਹ ਤੇ ਗੱਲ ਇਸ ਤਰ੍ਹਾਂ ਹੀ ਫਿਰ ਅਸੀਂ ਲੈ ਜਾਂਦੇ ਘਰ।
ਨਹੀਂ ਮੰਮੀ, ਮੈਂ ਤੇ ਇਹ ਗੱਲ ਨਹੀਂ ਤੁਹਾਨੂੰ ਕਹਿ ਸਕਦਾ ਹੈਗਾ ਤੇ ਨਾ ਹੀ ਮੈਂ ਇਦਾਂ ਕਰਨਾ ਚਾਹੁੰਦਾ। ਘਰ ਵੱਸਦੇ ਹੀ ਹੱਸਦੇ ਆ ਤੇ ਇਹ ਆ ਵੀ ਘਰਾਂ 'ਚ ਜੀਆਂ ਨਾਲ ਹੀ ਰੌਣਕਾਂ ਵਾ, ਇਕੱਲੇ ਘਰਾਂ ਨੂੰ ਕੀ ਕਰੀਏ, ਪਰਿਵਾਰ ਨਾਲ ਹੀ ਰੌਣਕਾਂ ਹੁੰਦੀਆਂ ਨੇ। ਤੇ ਇਹ ਆ ਵੀ ਮੈਂ ਤੇ ਇਹ ਚੀਜ਼ ਬਾਰੇ ਪੱਖ 'ਚ ਨਹੀਂ ਹੈਗਾ ਮੰਮੀ। ਹੁਣ ਮੰਮੀ ਦਾ ਤੁਸੀਂ ਵੇਖ ਲਓ, ਮੈਂ ਤੇ ਆਪ ਇਹਨਾਂ ਨੂੰ ਬੜਾ ਸਮਝਾਉਣਾ, ਪਰ ਮੰਮੀ ਪਤਾ ਨਹੀਂ ਕਿਉਂ ਗੱਲ ਆ, ਹਰ ਗੱਲ ਜਿਹੜੀ ਆ ਉਲਟ ਲੈਂਦੇ ਆ, ਸਿੱਧੀ ਗੱਲ ਕਹੀਏ ਤਾਂ ਉਲਟ ਲੈਂਦੇ ਆ।
ਤੇ ਇਹ ਤੇ ਫਿਰ ਹੁਣ ਤੂੰ ਆਪਣੀ ਮਾਂ ਤੇ ਪੁੱਤ ਆਪ ਕੰਟਰੋਲ ਕਰ, ਤੇ ਅਸੀਂ ਨਹੀਂ ਹੁਣ ਕੁੜੀ ਲੈ ਜਾਣੀ।
ਮੰਮੀ, ਤੁਸੀਂ ਸਿਆਣੇ ਹੋ, ਇਦਾਂ ਦੀਆਂ ਗੱਲਾਂ ਨਾ ਕਰੋ, ਗੁਰਲੀਨ ਨੂੰ ਨਾ ਖੜੋ ਨਾਲ।
ਨਹੀਂ ਪੁੱਤ, ਹੁਣ ਨਹੀਂ ਇਹ ਗੱਲ ਬਣਨੀ। ਮੰਮੀ ਤੇਰੀ ਦਾ ਸੁਭਾਅ ਬਹੁਤ ਕਾਲਾ ਤੇ ਬਹੁਤ ਬੋਲਦੀ ਆ। ਹੁਣ ਨਹੀਂ ਛੱਡ ਕੇ ਜਾਣਾ। ਅੱਗੇ ਤੇ ਪੁੱਤ ਉਹਨੇ ਸਾਨੂੰ ਕਦੇ ਦੱਸਿਆ ਨਹੀਂਗਾ ਕੁਛ ਵੀ, ਤੇ ਹੁਣ ਤੇ ਅਸੀਂ ਸਭ ਕੁਛ ਹੀ ਸਾਨੂੰ ਪਤਾ ਲੱਗ ਗਿਆ 2-4 ਮਿੰਟਾਂ 'ਚ ਹੀ। ਤੇ ਤੁਹਾਡੇ ਘਰ ਰਹਿਣਾ ਬੜਾ ਔਖਾ ਵਾ, ਤੇ ਤੂੰ ਸਾਨੂੰ ਬਾਰ-ਬਾਰ ਨਾ ਕਹਿ। ਤੇ ਹੁਣ ਨਹੀਂ ਅਸੀਂ ਇਹ ਗੱਲ ਮੰਨਣੀ। ਤੇ ਹੁਣ ਤੇ ਅੱਗੇ ਤੇ ਬੜੇ ਪੁੱਤ ਪਰਦੇ ਰੱਖੇ ਡੈਡੀ ਕੋਲੋਂ, ਤੇ ਹੁਣ ਮੈਂ ਸਭ ਕੁਝ ਦੱਸ ਦੇਣਾ।
ਮੰਮੀ, ਚਲੋ ਕੋਸ਼ਿਸ਼ ਕਰਿਓ ਨਾ ਹੀ ਅਜੇ ਦੱਸਿਓ। ਚਲੋ ਮੈਂ ਫੇਰ ਮੰਮੀ ਨੂੰ ਨਹੀਂ ਤੇ ਗੱਲ ਕਰਾਂਗਾ, ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਇੱਕ ਵਾਰੀ, ਕਿਉਂਕਿ ਇਦਾਂ ਫਿਰ ਡੈਡੀ ਨੂੰ ਦੱਸੋਗੇ ਗੱਲ ਵਧੇਗੀ, ਜੇ ਬੰਦਿਆਂ 'ਚ ਗੱਲ ਆਊਗੀ ਤੇ।
ਤੇ ਹੁਣ ਪੁੱਤ ਚੱਲ ਅੱਛਾ, ਤੇਰੇ ਜੇ ਤੂੰ ਆਹਨਾ ਨਾ ਤੇ ਤੇਰੇ ਮੂੰਹ ਨੂੰ ਅਸੀਂ ਛੱਡ ਜਾਂਦੇ, ਫਿਰ ਵੀ ਤੈਨੂੰ ਤੇਰੀ ਮੰਨ ਲੈਂਦੇ ਆ। ਤੇ ਜੇ ਕੋਈ ਗਾਂਹ ਗੱਲ ਹੋ ਗਈ ਤੇ ਫਿਰ ਨਹੀਂ ਅਸੀਂ ਬਰਦਾਸ਼ਤ ਕਰਨੀ। ਚਲੋ ਹੁਣ ਜਿਸ ਤਰ੍ਹਾਂ ਤੂੰ ਕਹਿਣਾ ਨਾ ਤੇ ਅਸੀਂ ਛੱਡ ਜਾਂਦੇ ਆ।
ਚਲੋ ਠੀਕ ਹੈ ਮੰਮੀ।
ਹੈਂ, ਗਾਂਹ ਨਹੀਂ ਕੋਈ ਗੱਲ ਹੋਣੀ ਚਾਹੀਦੀ।
ਮੰਮੀ, ਕੋਸ਼ਿਸ਼ ਕਰਨਾ ਵਾ ਮੈਂ ਹੁਣ ਮੰਮੀ ਨਾਲ ਫੇਰ ਇੱਕ ਵਾਰੀ ਗੱਲ ਕਰਨ ਦੀ, ਸਮਝਾਉਣ ਦੀ, ਤੇ ਇਹ ਆ ਵੀ ਨਾ ਕੋਈ ਘਰ 'ਚ ਗਾਂਹ ਗੱਲ ਹੋਏ, ਨਾ ਕੋਈ ਕਲੇਸ਼ ਪਵੇ।
ਤੇ ਤੂੰ ਹੁਣ ਮੈਨੂੰ ਨਾ ਛੱਡ ਆ ਅੱਡੇ ਤੇ।
ਮੰਮੀ, ਰੋਟੀ ਨਹੀਂ ਖਾਣੀ ਹੈਗੀ?
ਨਹੀਂ ਪੁੱਤ, ਰੋਟੀ ਨਹੀਂ ਖਾਣੀ। ਨਹੀਂ, ਨਹੀਂ, ਮੈਂ ਛੱਡ ਆ।
ਮੰਮੀ, ਜਾ ਕੇ ਨਾ ਮੈਨੂੰ ਫੋਨ ਲਾਇਓ ਤੁਸੀਂ।
ਲਾਉਂਗੀ ਪੁੱਤ, ਜਦੋਂ ਮਨ ਦੁਖੀ ਹੋਵੇ ਨਹੀਂ ਜੀ ਕਰਦਾ। ਲਾਉਂਗੀ, ਚਿੰਤਾ ਨਹੀਂ ਕਰਨੀ।
ਲਾਇਓ ਤੇ।
ਚਿੰਤਾ ਨਹੀਂ ਕਰਨੀ।
ਟੈਨਸ਼ਨ ਨਾ ਕਿਸੇ ਗੱਲ ਦੀ ਲਓ, ਕੋਈ ਗੱਲ ਨਹੀਂ, ਏਦਾਂ ਹੀ ਆ, ਦਿਨ ਆਪੇ ਬਦਲ ਜਾਣੇ ਆ। ਤੁਸੀਂ ਆਪ ਵੀ ਮੈਨੂੰ ਸਮਝਾਉਂਦੇ ਹੁੰਦੇ ਹੋ।
ਟੈਨਸ਼ਨ ਕਿੱਥੇ ਪਾਣੀ ਹੁੰਦੀ,
ਆ ਜਾਓ ਇੱਥੇ ਆ ਜਾਓ।
ਤੂੰ ਟੈਨਸ਼ਨ ਨਾ ਲਈ।
ਨਹੀਂ, ਮੈਂ ਕਾਹਦੀ ਮੰਮੀ ਟੈਨਸ਼ਨ ਲੈਣੀ ਆ? ਕੋਈ ਗੱਲ ਨਹੀਂ, ਮੇਰੇ ਕਰਮਾਂ 'ਚ ਏਦਾਂ ਲਿਖਿਆ ਹੋਊਗਾ।
ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਆਪੇ ਸੁਧਰ ਜੂਗੀ।
ਕੋਈ ਗੱਲ ਨਹੀਂ, ਚਲੋ ਠੀਕ ਹੈ।
ਚੰਗਾ।
ਠੀਕ।